ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਪਿਛਲੇ ਕੱਲ੍ਹ ਵਿਸਾਖੀ ਵਾਲੇ ਦਿਨ ਜੋ ਆਪਾਂ ਵੀਡੀਓ ਪਾਈ ਸੀ, ਕਹਾਣੀ ਪਾਈ ਸੀ, ਉਸ ਕਹਾਣੀ ਨੂੰ ਤੁਹਾਡੇ ਵੱਲੋਂ ਮਨਾਂ ਮੂੰਹੀ ਪਿਆਰ ਮਿਲਿਆ ਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਮੈਂ ਵਾਰ-ਵਾਰ ਤੁਹਾਡਾ thanks ਕਰਦੀ ਹਾਂ ਤੇ ਅੱਗੇ ਤੋਂ ਮੈਂ ਇੱਕ ਰਿਕੁਐਸਟ ਵੀ ਕਰਦੀ ਹਾਂ ਕਿ ਜਦੋਂ ਤੁਸੀਂ ਆਪਣੀ ਇੱਕ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਆਪਣੀ ਹਰ ਇੱਕ ਵੀਡੀਓ ਨੂੰ ਵਧੀਆ ਪਿਆਰ ਦਿਆ ਕਰੋ। ਜੇ ਤੁਹਾਨੂੰ ਲੱਗਦਾ ਕਿ ਕਹਾਣੀ ਵੱਡੀ ਹੁੰਦੀ ਹੈ ਤਾਂ ਆਪਾਂ ਐਵਰੇਜ ਥੋੜ੍ਹੀ ਘਟਾ ਲਾਂਗੇ, ਪਰ ਤੁਸੀਂ ਚੈਨਲ ਦੇ ਨਾਲ ਜੁੜੇ ਰਿਹਾ ਕਰੋ। ਜੋ ਮੇਰੇ ਪੁਰਾਣੇ ਸਰੋਤੇ ਨੇ ਉਹ ਮੇਰੇ ਨਾਲ ਜੁੜੇ ਹੋਏ ਆ, ਪਰ ਜਿਹੜੇ ਵੀ ਜਿੰਨੇ ਵੀ ਨਵੇਂ ਸਬਸਕ੍ਰਾਈਬਰ ਜੁੜਦੇ ਆ, ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੈਂ ਵਧੀਆ ਕੰਟੈਂਟ ਤੁਹਾਡੇ ਅੱਗੇ ਲੈ ਕੇ ਆਵਾਂ। ਪਰ ਇੱਕ ਵੀਡੀਓ ਵਾਇਰਲ ਹੋ ਕੇ ਫਿਰ ਆਪਣੀਆਂ ਵੀਡੀਓ ਜਿਹੜੀਆਂ ਬਿਲਕੁਲ ਸਲੋਅ ਚਲੀਆਂ ਜਾਂਦੀਆਂ, ਤੇ ਜੇ ਤੁਸੀਂ ਵਧੀਆ ਪਿਆਰ ਦਿਓ ਤੇ ਮੈਨੂੰ ਹੋਰ ਵੀ ਹੌਸਲਾ ਮਿਲੂਗਾ। ਬਸ ਇੰਨੀ ਕੁ ਗੱਲ ਆ, ਗੁਜ਼ਾਰਿਸ਼ ਆ, ਇਹਨੂੰ ਜ਼ਰੂਰ ਸਿਰ ਮੱਥੇ ਪ੍ਰਵਾਨ ਕਰਿਓ। ਤੇ ਅੱਜ ਦੀ ਕਹਾਣੀ ਵੀ ਆਪਾਂ ਵਿਸਾਖੀ ਦੇ ਰਿਲੇਟਡ ਹੀ ਤੁਹਾਡੇ ਨਾਲ ਲੈ ਕੇ ਆਏ ਆ। ਅਕਸਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਕਮੈਂਟਾਂ ਦੇ ਵਿੱਚ ਮੈਨੂੰ ਇਹ ਕਿਹਾ ਜਾਂਦਾ ਕਿ ਤੁਹਾਡੀ ਕਹਾਣੀ ਝੂਠੀ ਆ ਜਾਂ ਕਾਲਪਨਿਕ ਆ। ਦੇਖੋ, ਕਾਲਪਨਿਕ ਕਹਾਣੀਆਂ ਸੁਣਾਉਣ ਦਾ ਵੀ ਇੱਕ ਮਕਸਦ ਹੁੰਦਾ। ਕਾਲਪਨਿਕ ਨਿਰੀਆਂ ਕਾਲਪਨਿਕ ਨਹੀਂ ਹੁੰਦੀਆਂ, ਸਾਡੇ ਆਲੇ ਦੁਆਲੇ ਵਿੱਚੋਂ ਵਾਪਰੀਆਂ ਹੋਈਆਂ ਚੀਜ਼ਾਂ ਜਿਹੜੀਆਂ ਕਲਪਨਾ ਦੇ ਰੂਪ ਦੇ ਵਿੱਚ ਆਪਾਂ ਤੁਹਾਡੇ ਨਾਲ ਪੇਸ਼ ਕਰਦੇ ਹਾਂ। ਕੁਝ ਕੁ ਚੀਜ਼ਾਂ ਉਹਦੇ ਵਿੱਚ ਕਾਲਪਨਿਕ ਐਡ ਹੁੰਦੀਆਂ ਤੇ ਕਰਨੀਆਂ ਵੀ ਪੈਂਦੀਆਂ। ਚਲੋ, ਸਾਰਿਆਂ ਦੀ ਇੱਕੋ ਜਿਹੀ ਸੋਚ ਨਹੀਂ ਹੁੰਦੀ, ਪਰ ਮੋਸਟਲੀ ਮੈਨੂੰ ਬਹੁਤ ਪਿਆਰ ਮਿਲਦਾ ਤੁਹਾਡੇ ਵੱਲੋਂ ਕਮੈਂਟਾਂ 'ਚ ਵੀ ਤੇ ਸਤਿਕਾਰ ਮਿਲਦਾ, ਤੇ ਇਹ ਪਿਆਰ ਸਤਿਕਾਰ ਮੇਰੀ ਜ਼ਿੰਦਗੀ ਦਾ ਆਧਾਰ ਆ ਤੇ ਮੈਨੂੰ ਬਹੁਤ ਬਹੁਤ ਸਕੂਨ ਮਿਲਦਾ ਤੁਹਾਡੇ ਪਿਆਰ ਸਤਿਕਾਰ ਨਾਲ। ਤੇ ਇਸੇ ਤਰ੍ਹਾਂ ਦੀ ਇੱਕ ਆਪਾਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੁਖਤਿਆਰ ਕੌਰ ਇੱਕ ਪਿੰਡ ਦੇ ਵਿੱਚ ਰਹਿੰਦੀ ਆ ਤੇ ਪਿੰਡਾਂ ਦੇ ਵਿੱਚ ਨਾ ਕੁਛ ਕੁ ਔਰਤਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਬਹੁਤ ਕਹਿੰਦੀਆਂ ਕਹਾਉਂਦੀਆਂ ਹੁੰਦੀਆਂ, ਮਤਲਬ ਕਹਿ ਲਓ ਕਿ ਆਪਣੇ ਕੋੜਮੇ ਦੇ ਵਿੱਚ, ਲਾਣੇ ਦੇ ਵਿੱਚ, ਪਰਿਵਾਰ ਦੇ ਵਿੱਚ ਵੀ ਉਹਨਾਂ ਦੀ ਚੱਲਦੀ ਹੁੰਦੀ ਆ। ਉਹਨਾਂ ਦਾ ਜਿਹੜੇ ਪੁੱਤਰ ਪੋਤਰੇ ਆ ਜਾਂ ਉਹਨਾਂ ਦੀਆਂ ਨੂੰਹਾਂ ਉਹਨਾਂ ਤੋਂ ਪੁੱਛ ਕੇ ਗੱਲ ਕਰਦੀਆਂ, ਤੇ ਇਹੋ ਜਿਹੀਆਂ ਔਰਤਾਂ ਜਿਹੜੀਆਂ ਉਹਨਾਂ ਨੂੰ ਧਾਕੜ ਔਰਤਾਂ ਕਿਹਾ ਜਾਂਦਾ। ਆਪਾਂ ਅੱਜ ਇਸ ਮੁਖਤਿਆਰ ਕੌਰ ਜਿਹੜੀ ਧਾਕੜ ਔਰਤ, ਉਹਦੀ ਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁਖਤਿਆਰ ਕੌਰ ਦੇ ਤਿੰਨ ਪੁੱਤਰ ਤੇ ਉਹਦੇ 6-7 ਪੋਤੇ ਪੋਤੀਆਂ ਸੀ।
ਤੇ ਪਰਿਵਾਰ ਦੇ ਵਿੱਚ ਉਹਦਾ ਇੰਨਾ ਦਬਦਬਾ ਸੀ ਕਿ ਪਰਿਵਾਰ ਦਾ ਕੋਈ ਵੀ ਬੰਦਾ ਉਹਨੂੰ ਪੁੱਛੇ ਬਿਨਾਂ ਕਦਮ ਨਹੀਂ ਸੀ ਪੁੱਟਦਾ। ਇਸ ਗੱਲ ਦਾ ਮੁਖਤਿਆਰ ਕੌਰ ਨੂੰ ਹੋਰ ਵੀ ਮਾਣ ਮਹਿਸੂਸ ਹੁੰਦਾ, ਕਿਉਂਕਿ ਮੁਖਤਿਆਰ ਕੌਰ ਦੇ ਪਤੀ ਦੀ ਛੋਟੀ ਉਮਰ ਦੇ ਵਿੱਚ ਮੌਤ ਹੋ ਗਈ ਸੀ ਤੇ ਮੁਖਤਿਆਰ ਕੌਰ ਨੇ ਬੰਦਿਆਂ ਵਾਂਗੂ ਸਮਾਜ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕੀਤਾ। ਜਦੋਂ ਉਹ ਵਿਧਵਾ ਹੋਈ ਤਾਂ ਬਹੁਤ ਸਾਰੇ ਲੋਕਾਂ ਨੇ ਉਹ 'ਤੇ ਗਲਤ ਨਿਗਾਹ ਰੱਖੀ, ਪਰ ਉਹਦਾ ਇੱਕੋ ਹੀ ਨਿਸ਼ਾਨਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਵਧੀਆ ਪੈਰਾਂ ਸਿਰ ਖੜ੍ਹੀ ਕਰ ਦਿਆਂ। ਤੇ ਚਲੋ ਉਹਨੇ ਮਾਣ ਰੱਖਿਆ ਵੀ ਪਿੰਡ ਦੇ ਵਿੱਚ ਜਾਂ ਕਿਤੇ ਬਾਹਰ ਉਹਨੇ ਆਪਣੀ ਇੱਜ਼ਤ ਨੂੰ ਕੋਈ ਦਾਗ ਨਹੀਂ ਲਾਇਆ। ਉਹ ਬੰਦਿਆਂ ਵਾਂਗ ਬੰਦਿਆਂ ਦੇ ਵਿੱਚ ਵਿਚਰਦੀ ਸੀ, ਰੁੱਖੇ ਸੁਭਾਅ ਦੀ ਸੀ। ਕਈ ਔਰਤਾਂ ਥੋੜ੍ਹੇ ਰੁੱਖੇ ਸੁਭਾਅ ਦੀਆਂ ਹੁੰਦੀਆਂ ਤੇ ਉਹਨਾਂ ਦਾ ਉਹੀ ਰੁੱਖਾ ਸੁਭਾਅ ਉਹਨਾਂ ਦੀ ਜ਼ਿੰਦਗੀ ਬਣਾ ਦਿੰਦਾ। ਮੁਖਤਿਆਰ ਕੌਰ ਜਦੋਂ ਖੇਤ ਦੇ ਵਿੱਚ ਕੰਮ ਕਰਦੀ ਤਾਂ ਬਹੁਤ ਸਾਰੇ ਦਿਉਰਾਂ ਜੇਠਾਂ ਨੇ ਉਹਨੂੰ ਟਿੱਚਰਾਂ ਨਾਲ ਛੇੜਨਾ, ਪਰ ਉਹ ਹਰ ਇੱਕ ਦੀ ਰਗ ਰਗ ਤੋਂ ਵਾਕਿਫ ਸੀ ਤੇ ਉਹ ਕਹਿ ਦਿੰਦੀ ਸੀ, ਉਹਨੂੰ ਅਗਲੇ ਨੂੰ ਸਿੱਧਾ ਕਹਿ ਦਿੰਦੀ ਸੀ ਕਿ ਮੈਂ ਇਸ ਤਰ੍ਹਾਂ ਦੀ ਔਰਤ ਨਹੀਂ ਆ ਕਿ ਤੁਸੀਂ ਮੈਨੂੰ ਕੁਛ ਵੀ ਮਜ਼ਾਕ ਕਰੋ ਤੇ ਮੈਂ ਸਹਿ ਲੂੰਗੀ। ਮੇਰੇ ਸਿਰ 'ਤੇ ਬੰਦਾ ਹੈ ਨਹੀਂ, ਮੇਰੀ ਜ਼ਿੰਮੇਵਾਰੀ ਹੋਰ ਵੀ ਵੱਧ ਗਈ ਆ। ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਵੱਡੇ ਹੋਇਆਂ ਨੂੰ ਕੋਈ ਮੈਨੂੰ ਲੈ ਕੇ ਕੋਈ ਮਿਹਣਾ ਮਾਰੇ ਤੇ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ, ਇਸ ਕਰਕੇ ਮੇਰੇ ਨਾਲ ਪੰਗੇ ਨਾ ਲਿਆ ਕਰੋ। ਤੇ ਇਸ ਕਰਕੇ ਨਾ ਉਹਨੇ ਪਿੰਡ ਦੀ ਪੰਚਾਇਤ, ਸਰਪੰਚ ਜਿਹੜਾ ਵੀ ਬਣਦਾ, ਉਹਨੂੰ ਉਹਨੇ ਮਤਲਬ ਇੱਕ ਵਾਰ ਜਾ ਕੇ ਕਹਿ ਦੇਣਾ ਹੁੰਦਾ ਸੀ ਵੀ ਪਿੰਡ ਦੇ ਵਿੱਚੋਂ ਕੋਈ ਵੀ, ਚਾਹੇ ਮੇਰਾ ਆਪਣਾ ਸਕਾ ਸਕੇਲਾ, ਚਾਹੇ ਪਿੰਡ 'ਚੋਂ ਆ, ਜੇ ਮੈਨੂੰ ਕੋਈ ਤੰਗ ਪਰੇਸ਼ਾਨ ਕਰੂ ਤੇ ਮੈਂ ਆਪਣੇ ਜੋ ਮੈਥੋਂ ਬਣੂਗਾ ਮੈਂ ਉਹੀ ਕਰੂੰ, ਵੀ ਫਿਰ ਰਾਜ਼ੀਨਾਮੇ ਲਈ ਨਾ ਆਇਓ। ਇਸ ਕਰਕੇ ਪਿੰਡ ਦੇ ਸਾਰੇ ਲੋਕ ਤਕਰੀਬਨ ਉਹ ਤੋਂ ਡਰਦੇ ਸੀ ਤੇ ਉਹਦੀ ਰਿਸਪੈਕਟ ਵੀ ਕਰਦੇ ਸੀ। ਬਹੁਤ ਸਾਰੇ ਲੋਕ ਹੁੰਦੇ ਆ ਚਲੋ ਜਿਹੜੇ ਕਿਸੇ ਔਰਤ ਨੂੰ ਜੁੱਤੀ ਹੇਠ ਕਰਨਾ ਚਾਹੁੰਦੇ ਹੁੰਦੇ ਆ, ਪਰ ਬਹੁਤ ਸਾਰੇ ਲੋਕ ਆ ਇਹੋ ਜਿਹੀਆਂ ਔਰਤਾਂ ਦੀ ਇੱਜ਼ਤ ਵੀ ਬਹੁਤ ਕਰਦੇ ਆ। ਇਸੇ ਕਰਕੇ ਮੁਖਤਿਆਰ ਕੌਰ ਦਾ ਪਿੰਡ ਦੇ ਵਿੱਚ ਇੱਕ ਦਬਦਬਾ ਸੀ। ਮੁਖਤਿਆਰ ਕੌਰ ਨੇ ਆਪਣੇ ਬੱਚੇ ਪੜ੍ਹਾਏ ਜਿੱਥੋਂ ਤੱਕ ਪੜ੍ਹੇ। ਇੱਕ ਮੁੰਡਾ ਉਹਦਾ ਨੌਕਰੀ ਕਰਦਾ ਤੇ ਦੋ ਮੁੰਡੇ ਆ ਖੇਤੀ ਕਰਨ ਲੱਗ ਜਾਂਦੇ ਆ, ਕਿਉਂਕਿ ਜ਼ਮੀਨ ਚੰਗੀ ਸੀ, ਜ਼ਮੀਨ ਦੇ ਸਿਰ 'ਤੇ ਉਹਨੇ ਆਪਣੇ ਬੱਚੇ ਪਾਲ ਲਏ। ਚਲੋ ਜਿਹੜਾ ਮੁੰਡਾ ਨੌਕਰੀ ਕਰਦਾ ਉਹ ਸ਼ਹਿਰ ਦੇ ਵਿੱਚ ਰਹਿੰਦਾ, ਕਿਉਂਕਿ ਉਹਨੂੰ ਸ਼ਹਿਰ ਦੇ ਵਿੱਚ ਸ਼ਿਫਟ ਹੋਣਾ ਪਿਆ। ਤੇ ਮੁਖਤਿਆਰ ਕੌਰ ਨੇ ਉਹਦੇ ਨਾਲ ਇਹੀ ਗੱਲ ਕੀਤੀ ਵੀ ਜਿਹੜੇ ਤੇਰੇ ਦੋ ਵੱਡੇ ਭਰਾ ਨੇ, ਉਹਨਾਂ ਦੀ ਜਿਹੜੀ ਔਲਾਦ ਆ ਉਹਨਾਂ ਨੂੰ ਵੀ ਤੂੰ ਹੀ ਪੜ੍ਹਾਉਣਾ ਹੋਊ, ਸ਼ਹਿਰ ਦੇ ਵਿੱਚ ਫੈਸਿਲਿਟੀਜ਼ ਵੱਧ ਹੁੰਦੀਆਂ ਨੇਗੀਆਂ। ਤੇ ਚਲੋ ਉਹਦੇ ਮੁੰਡੇ ਉਹਦੀ ਗੱਲ ਨਹੀਂ ਮੋੜਦੇ ਸੀ ਤੇ ਉਹਦੀਆਂ ਨੂੰਹਾਂ ਵੀ ਹਰ ਵਕਤ ਉਹਦੇ ਕੋਲ ਹਾਜ਼ਰ ਰਹਿੰਦੀਆਂ। ਤੇ ਮੁਖਤਿਆਰ ਕੌਰ ਦੀ ਆਦਤ ਸੀ ਪਿੰਡ ਦੇ ਵਿੱਚ ਕੋਈ ਵੀ ਸਾਂਝਾ ਕੰਮ ਹੋਣਾ ਤੇ ਹਰ ਇੱਕ 'ਚ ਹਿੱਸਾ ਲੈਣਾ। ਪਿੰਡ ਦੀਆਂ ਔਰਤਾਂ ਕੋਈ ਵੀ ਕੰਮ ਹੁੰਦਾ, ਕਿਸੇ ਦੇ ਘਰੇ ਕੋਈ ਕਾਰਜ ਹੁੰਦਾ ਤਾਂ ਮੁਖਤਿਆਰ ਕੌਰ ਦੀ ਰਾਏ ਲੈਣ ਆਉਂਦੇ। ਹਾਂ, ਪਿੰਡ ਦੀ ਉਹ ਚੁਣੀ ਹੋਈ ਨੁਮਾਇੰਦਾ ਤਾਂ ਹੈ ਨਹੀਂ ਸੀ ਸਰਪੰਚ, ਪਰ ਉਹਨੂੰ ਸਾਰੇ ਕਹਿੰਦੇ ਸਰਪੰਚਣੀ ਸੀ। ਤੇ ਚਲੋ ਮੁਖਤਿਆਰ ਕੌਰ ਨੇ ਆਪਣੇ ਜਦੋਂ ਪੋਤੇ ਪੋਤੀਆਂ ਸੈੱਟ ਉਹਦੇ ਹੋ ਗਏ, ਪੜ੍ਹਨ ਪੜ੍ਹਨ ਲੱਗ ਗਏ, ਤੇ ਮੁਖਤਿਆਰ ਕੌਰ ਆਪਣੀਆਂ ਨੂੰਹਾਂ ਨੂੰ, ਆਪਣੇ ਪੁੱਤਾਂ ਨੂੰ ਇਹੀ ਗੱਲ ਕਹਿੰਦੀ ਕਿ ਮੈਂ ਆਪਣਾ ਪਰਿਵਾਰ ਵਧਿਆ ਫੁੱਲਿਆ ਤੇ ਏਕੇ ਦੇ ਵਿੱਚ ਦੇਖਣਾ ਚਾਹੁੰਦੀ ਹਾਂ, ਵੀ ਮੈਂ ਬਹੁਤ ਮੁਸੀਬਤਾਂ ਝੱਲੀਆਂ ਨੇ।
ਤੇ ਮੁਖਤਿਆਰ ਕੌਰ ਨਾ ਸ਼ੁਰੂ ਤੋਂ ਹੀ ਸੋਨੇ ਦੀ ਬੜੀ ਸ਼ੌਕੀਨ ਸੀ। ਜਦੋਂ ਉਹਦੇ ਪਤੀ ਦੀ ਮੌਤ ਹੋ ਗਈ ਸੀ, ਉਹਨੇ ਆਪਣੇ ਕੰਨਾਂ ਦੇ ਵਿੱਚੋਂ ਵਾਲੀਆਂ ਜਾਂ ਕੁਛ ਵੀ ਸੋਨਾ ਉਹਨੇ ਕਦੇ ਨਹੀਂ ਸੀ ਪਾਇਆ। ਪਰ ਜਦੋਂ ਉਹ ਆਪਣੀਆਂ ਨੂੰਹਾਂ ਕੋਲੇ ਗੱਲ ਕਰਦੀ, ਉਹਨੇ ਆਪਣੀਆਂ ਨੂੰਹਾਂ ਨੂੰ ਬਹੁਤ ਸੋਨਾ ਪਾਇਆ ਸੀ। ਉਹਨਾਂ ਨੂੰ ਕਹਿੰਦੀ ਕਿ ਤੁਹਾਡੇ ਪਿਓ ਦੇ ਮਰਨ ਕਰਕੇ ਮੇਰੇ ਸ਼ੌਂਕ ਆ ਜਿਹੜੇ ਉਹ ਵੀ ਅਧੂਰੇ ਰਹਿ ਗਏ, ਵੀ ਮੈਨੂੰ ਸੋਨਾ ਪਾਉਣ ਦਾ ਬੜਾ ਸ਼ੌਂਕ ਸੀ। ਤੇ ਉਹਦੀਆਂ ਨੂੰਹਾਂ ਨੇ ਸਲਾਹ ਕੀਤੀ ਵੀ ਆਪਣੀ ਸੱਸ ਨੇ ਸਾਰੀ ਉਮਰ ਆਪਣੀ ਖਾਤਰ ਇੰਨੀ ਮਿਹਨਤ ਕੀਤੀ ਆ, ਵੀ ਕਿਉਂ ਨਾ ਆਪਾਂ ਇਹਨੂੰ ਦੋ ਚੂੜੀਆਂ ਤੇ ਦੋ ਇੱਕ ਵਾਲੀਆਂ ਹੈ ਨਾ ਵਧੀਆ ਕਰਵਾ ਦਈਏ, ਵੀ ਹੁਣ ਐਵੇਂ ਸਾਰੀ ਉਮਰ ਇਹਨੇ ਕੱਢ ਲਈ। ਤੇ ਉਹ ਆਪਦੇ ਘਰ ਵਾਲਿਆਂ ਨੂੰ ਕਹਿੰਦੀਆਂ ਵੀ ਆਪਾਂ ਬੀਬੀ ਨੂੰ ਇੱਕ ਗਿਫਟ ਦੇਣਾ। ਉਹ ਕਹਿੰਦੇ ਵੀ ਬੀਬੀ ਨੂੰ ਗਿਫਟ ਦੇਣਾ ਤੇ ਪੈਸੇ ਤਾਂ ਬੀਬੀ ਕੋਲ ਹੁੰਦੇ ਆ। ਉਹ ਕਹਿੰਦੇ ਕਿ ਚੱਲ, ਉਹਦੀਆਂ ਨੂੰਹਾਂ ਕਹਿੰਦੀਆਂ ਵੀ ਜਿਹੜਾ ਸੋਨਾ ਸਾਨੂੰ ਪਾਇਆ ਉਹਦੇ 'ਚੋਂ ਆਪਾਂ ਕੁਛ ਭਨਾ ਤੜਾ ਕੇ ਵੀ ਆਪਾਂ ਗਿਫਟ ਬੀਬੀ ਨੂੰ ਕਰ ਦਿੰਦੇ ਹਾਂ। ਚਲੋ ਭਾਈ, ਜਿਹੜਾ ਸ਼ਹਿਰ ਵਾਲਾ ਮੁੰਡਾ ਹੁੰਦਾ ਉਹ ਵੀ ਆਪਦੀ ਤਨਖਾਹ ਜਿਹੜੀ ਹੈ ਨਾ, ਚਲੋ ਕੁਛ ਕੁ ਰੱਖਦਾ ਹੁੰਦਾ ਉਹ ਤਨਖਾਹ 'ਚੋਂ। ਉਹ ਕਹਿੰਦਾ ਕਿ ਚਲੋ ਕੋਈ ਨਾ, ਵੀ ਆਪਦਾ ਸੋਨਾ ਤਾਂ ਤੁਸੀਂ ਕਾਹਨੂੰ ਭਨਾਉਣਾ ਤੜਾਉਣਾ, ਵੀ ਕੰਮ ਆਜੂ, ਚੱਲ ਮੈਂ ਨਾ ਤਨਖਾਹ 'ਚੋਂ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ ਕਰਕੇ ਵੀ ਆਪਾਂ ਬੀਬੀ ਨੂੰ ਵਾਲੀਆਂ ਤੇ ਉਹ ਕਰਵਾ ਦਿਆਂਗੇ ਚੂੜੀਆਂ। ਚਲੋ ਭਾਈ, ਉਹ ਨਾ 6 ਕੁ ਮਹੀਨਿਆਂ ਦੇ ਵਿੱਚ ਪੈਸੇ ਇਕੱਠੇ ਕਰਕੇ ਤੇ ਵਾਲੀਆਂ ਦੋ ਪੂਰੀਆਂ ਮੋਟੇ ਮੋਟੇ ਰਿੰਗ ਹੁੰਦੇ ਸੀ ਲੇਡੀਜ਼ ਦੇ ਵੱਡੇ ਵੱਡੇ ਪਾਏ ਹੁੰਦੇ ਰਿੰਗ ਤੇ ਦੋ ਚੂੜੀਆਂ ਵਧੀਆ ਕਰਵਾ ਲੈਂਦਾ। ਦੋਨੋਂ ਜੀਅ ਜਾਂਦੇ ਆ ਤੇ ਫਿਰ ਨਾ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਦਿਨ ਆਉਂਦਾ। ਮੁੰਡੇ ਪੁੱਛਦੇ ਆ ਕਿ ਬੇਬੇ, ਅਸੀਂ ਚਾਹੁੰਦੇ ਹਾਂ ਵੀ ਬੱਚੇ ਦਾ ਜਨਮ ਦਿਨ ਮਨਾ ਲਈਏ, ਬੱਚੇ ਪੋਤੇ ਪੋਤੀਆਂ ਵੱਡੇ ਹੋ ਗਏ, ਵੀ ਕਦੇ ਨਹੀਂ ਮਨਾਇਆ ਹੈ ਨਾ, ਸਾਰੇ ਪਿੰਡ ਦੇ ਲੋਕੀ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਆ। ਉਹ ਕਹਿੰਦੀ ਕੋਈ ਨਾ ਪੁੱਤ, ਵੀ ਮੈਨੂੰ ਕੀ ਇਤਰਾਜ਼ ਆ, ਮਨਾ ਲਓ। ਚਲੋ ਭਾਈ, ਜਨਮ ਦਿਨ ਦਾ ਜਿਹੜਾ ਦਿਨ ਆ ਜਾਂਦਾ, ਸ਼ਾਮ ਨੂੰ ਪਾਰਟੀ ਕਰਨੀ ਹੁੰਦੀ ਆ, ਕੇਕ ਵਗੈਰਾ ਕੱਟਣਾ ਹੁੰਦਾ, ਨੂੰਹਾਂ ਭੱਜੀਆਂ ਫਿਰਦੀਆਂ ਹੁੰਦੀਆਂ ਮੁਖਤਿਆਰ ਕੌਰ ਨੂੰ ਪੁੱਛ ਪੁੱਛ ਕੇ। ਮੁਖਤਿਆਰ ਕੌਰ ਕਹਿੰਦੀ ਖੀਰ ਪ੍ਰਸ਼ਾਦ ਬਣਾ ਲਓ ਤੇ ਬਾਜ਼ਾਰੋਂ ਕੁਛ ਲਿਆਉਣਾ ਤੁਸੀਂ ਲਿਆਓ, ਵੀ ਮੈਨੂੰ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦਾ ਬਾਹਲਾ ਪਤਾ ਨਹੀਂ, ਬਾਕੀ ਰੋਟੀ ਪਾਣੀ ਵੀ ਸਾਰੇ ਸਕੇ ਸਕੇਲਿਆਂ ਨੂੰ ਸੱਦਾ ਦੇਣਾ ਗਾ। ਤੇ ਚਲੋ ਭਾਈ, ਉਹਨਾਂ ਦਾ ਲਾਣਾ ਕਾਫੀ ਵੱਡਾ ਹੁੰਦਾ ਤੇ ਨੂੰਹਾਂ ਜਿਹੜੀਆਂ, ਇੱਕ ਨੂੰਹ ਜਾ ਕੇ ਸਾਰੇ ਸ਼ਰੀਕੇ ਕਬੀਲੇ ਨੂੰ ਸੱਦਾ ਦੇ ਆਉਂਦੀ ਆ ਤੇ ਜਨਮ ਦਿਨ ਦੇ ਦਿਨ ਮੁਖਤਿਆਰ ਕੌਰ ਦੇ ਘਰੇ ਰੌਣਕਾਂ ਲੱਗ ਜਾਂਦੀਆਂ। ਸ਼ਹਿਰ ਵਾਲੇ ਨੂੰਹ ਪੁੱਤ ਵੀ ਆ ਜਾਂਦੇ ਆ, ਬੱਚੇ ਇਕੱਠੇ ਹੁੰਦੇ ਆ। ਚਲੋ ਕੇਕ ਕੱਟਣ ਦੀ ਰਸਮ ਆ ਜਿਹੜੀ ਉਹ ਹੁੰਦੀ ਆ। ਜਦੋਂ ਕੇਕ ਕੱਟਦੇ ਆ ਤਾਂ ਉਹਨਾਂ ਦੀਆਂ ਜਿਹੜੀਆਂ ਮੁਖਤਿਆਰ ਕੌਰ ਦੀਆਂ ਨੂੰਹਾਂ, ਉਹ ਜਦੋਂ ਉਹਦੀ ਸੱਸ ਆਪਦੇ ਪੋਤੇ ਨੂੰ ਕੇਕ ਕੱਟ ਕੇ ਮੂੰਹ 'ਚ ਪਾਉਂਦੀ ਆ ਤਾਂ ਚਲੋ ਉਹਨੂੰ ਉਹ ਕਹਿੰਦੀਆਂ ਕਿ ਬੀਬੀ, ਤੇਰੇ ਲਈ ਅਸੀਂ ਕੁਛ ਬਣਾਇਆ, ਵੀ ਸਾਨੂੰ ਉਮੀਦ ਆ ਵੀ ਤੈਨੂੰ ਪਸੰਦ ਆਊ। ਉਹ ਕਹਿੰਦੀ ਪੁੱਤ, ਮੇਰਾ ਕਿਹੜਾ ਜਨਮ ਦਿਨ ਸੀ, ਐਂ ਹੱਸਣ ਲੱਗ ਗਈ। ਉਹ ਕਹਿੰਦੀਆਂ ਕੋਈ ਨਾ ਬੀਬੀ, ਵੀ ਤੂੰ ਇਹੀ ਸਮਝ ਵੀ ਅਸੀਂ ਤੇਰਾ ਹੀ ਜਨਮ ਦਿਨ ਮਨਾਇਆ। ਤੇ ਉਹ ਨਾ ਰਿੰਗ ਕੱਢਦੀਆਂ ਸੋਨੇ ਦੇ ਤੇ ਉਹਦੇ ਕੰਨਾਂ 'ਚ ਪਾ ਦਿੰਦੀਆਂ ਤੇ ਉਹਦੀ ਇਹ ਬਾਹਾਂ ਕਰਕੇ ਹੱਥ ਫੜ ਕੇ ਚੂੜੀਆਂ ਪਾ ਦਿੰਦੀਆਂ। ਤੇ ਮੁਖਤਿਆਰ ਕੌਰ ਆ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਵੀ ਨਹੀਂ ਪੁੱਤ, ਜਦੋਂ ਮੈਂ ਵਿਧਵਾ ਹੋ ਗਈ ਮੈਂ ਆਪਣਾ ਸਾਰਾ ਸੋਨਾ ਉਤਾਰਤਾ ਸੀ, ਵੀ ਹੁਣ ਮੈਂ ਸੋਨਾ ਨਹੀਂ ਪਾਉਣਾ ਚਾਹੁੰਦੀ। ਉਹ ਕਹਿੰਦੀਆਂ ਬਸ ਬੀਬੀ, ਅਸੀਂ ਸਾਰਾ ਕੁਝ ਤੈਨੂੰ ਪੁੱਛ ਕੇ ਕਰਦੀਆਂ ਨਾ, ਸਾਡੀ ਵੀ ਤਾਂ ਕੋਈ ਗੱਲ ਮੰਨ ਲਾ।
ਤੇ ਚਲੋ ਜਿਹੜੀਆਂ ਉਹਦੀਆਂ ਸ਼ਰੀਕਣੀਆਂ ਕਬੀਲੇਦਾਰਨੀਆਂ ਹੁੰਦੀਆਂ, ਉਹ ਕਹਿੰਦੀਆਂ ਕਿ ਕੋਈ ਨਾ ਭੈਣ ਜੀ, ਤੇਰੀਆਂ ਨੂੰਹਾਂ ਨੇ ਸ਼ੌਂਕ ਨਾਲ ਤੈਨੂੰ ਬਣਾ ਕੇ ਦਿੱਤਾ, ਮਰਨ ਵਾਲੇ ਤਾਂ ਚਲੇ ਜਾਂਦੇ ਆ, ਦੇਖ ਤੂੰ ਸਾਰਾ ਕੁਛ ਕੀਤਾ, ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਹੀ ਆ, ਵੀ ਜੇ ਤੂੰ ਪਾ ਲੇਂਗੀ ਸੋਨਾ ਫੇਰ ਕੀ ਹੁੰਦਾ, ਕੋਈ ਗੱਲ ਨਹੀਂ। ਚਲੋ ਮੁਖਤਿਆਰ ਕੌਰ ਨੂੰ ਵੀ ਬੜਾ ਚਾਅ ਚੜ੍ਹਦਾ ਮੋਟੀਆਂ ਮੋਟੀਆਂ ਚੂੜੀਆਂ ਤੇ ਰਿੰਗ ਵੇਖ ਕੇ, ਤੇ ਉਹ ਯਾਦ ਕਰਦੀ ਆ ਪੁਰਾਣਾ ਵੇਲਾ ਵੀ ਆਪਦੇ ਘਰ ਵਾਲੇ ਨੂੰ ਮੈਂ ਕਹਿੰਦੀ ਹੁੰਦੀ ਸੀ ਵੀ ਜਦੋਂ ਆਪਣੀ ਕਬੀਲਦਾਰੀ ਥੋੜ੍ਹੀ ਜਿਹੀ ਸੈੱਟ ਹੋ ਗਈ ਵੀ ਮੈਨੂੰ ਐਂ ਸੋਨਾ ਕਰਾ ਦੀ, ਐਂ ਕਰਾ ਦੀ, ਵੀ ਮੇਰਾ ਤਾਂ ਜਿਹੜਾ ਹੈਗਾ ਸੀ ਮੇਰੇ ਤੋਂ ਉਹ ਵੀ ਨਹੀਂ ਪਾਇਆ ਗਿਆ। ਚਲੋ ਪਾ ਲੈਂਦੀ ਆ। ਸਮਾਂ ਗੁਜ਼ਰਦਾ, ਚਲੋ ਮੁਖਤਿਆਰ ਕੌਰ ਦੀ ਘਰ ਦੇ ਵਿੱਚ ਉਵੇਂ ਹੀ ਚੱਲਦੀ ਆ। ਮੁਖਤਿਆਰ ਕੌਰ ਦੀਆਂ ਨੂੰਹਾਂ ਜਿਹੜੀਆਂ ਹਮੇਸ਼ਾ ਆਪਣੀ ਸੱਸ ਦਾ ਬਹੁਤ ਸਤਿਕਾਰ ਕਰਦੀਆਂ। 5-10 ਸਾਲ ਬੀਤ ਜਾਂਦੇ ਆ, ਮੁਖਤਿਆਰ ਕੌਰ ਦੇ ਜੋ ਸੋਨਾ ਪਾਇਆ ਹੁੰਦਾ ਉਹ ਉਵੇਂ ਹੀ ਰਹਿੰਦਾ। ਤੇ ਜ਼ਮਾਨਾ ਥੋੜ੍ਹੀ ਥੋੜ੍ਹੀ ਮਤਲਬ ਰਫ਼ਤਾਰ ਦੇ ਨਾਲ ਬਦਲ ਰਿਹਾ, ਜਿਵੇਂ ਹੁਣ ਦੇਖਦੇ ਹਾਂ ਕਿ ਲੁੱਟਾਂ ਖੋਹਾਂ ਦਾ ਜ਼ਮਾਨਾ ਜਿਹੜਾ ਵੱਧ ਗਿਆ। ਮੁਖਤਿਆਰ ਕੌਰ ਆਪਣੇ ਘਰ ਦੇ ਦਰਵਾਜ਼ੇ ਵਿੱਚ ਬੈਠੀ ਹੁੰਦੀ, ਕਈ ਵਾਰੀ ਨਾ ਪਿੰਡ ਦੀਆਂ ਔਰਤਾਂ ਲੰਘਦੀਆਂ, ਉਹਦੇ ਕੋਲ ਬਹਿ ਜਾਂਦੀਆਂ ਤੇ ਉਹਨੂੰ ਕਹਿੰਦੀਆਂ, ਭੈਣੇ ਊਂ ਤਾਂ ਚੱਲ ਗੁੱਸਾ ਤਾਂ ਕਰੀ ਨਾ ਹਨਾ, ਵੀ ਊਂ ਤਾਂ ਤੂੰ ਸਾਰੀ ਉਮਰ ਰੰਡੇਪੇ 'ਚ ਕੱਢੀ ਆ, ਪਰ ਹੁਣ ਨਾ ਤੂੰ ਜਿਹੜਾ ਸਿਉਣਾ ਪਾ ਕੇ ਬਹਿਣੀ ਆ ਵੀ ਇਹ ਸੋਨਾ ਨਾ ਬਾਹਲਾ ਪਾਇਆ ਕਰ, ਵੀ ਲੁੱਟ ਮਾਰ ਬਾਹਲੀ ਹੋਈ ਜਾਂਦੀ ਆ। ਉਹ ਕਹਿੰਦੀ, ਬੱਲੇ ਨਹੀਂ ਤੁਹਾਡੇ, ਅੱਜ ਤੱਕ ਮੇਰੇ ਕੋਈ ਨੇੜੇ ਨਹੀਂ ਲੱਗ ਸਕਿਆ ਤੇ ਮੈਂ ਮੁਖਤਿਆਰ ਕੌਰ ਆ ਮੇਰਾ ਨਾਂ, ਐਂ ਕਿਵੇਂ ਕੋਈ ਮੇਰਾ ਸੋਨਾ ਪੱਟ ਕੇ ਲੈ ਜੂ। ਚੱਲ ਜ਼ਿਆਦਾ ਉਹਨੂੰ ਕੋਈ ਨਹੀਂ ਸੀ ਟੋਕਦਾ, ਘਰੋਂ ਉਹਨੂੰ ਕਦੇ ਵੀ ਨਹੀਂ ਸੀ ਕਿਸੇ ਨੇ ਟੋਕਿਆ, ਪਰ ਕਈ ਵਾਰੀ ਨੂੰਹਾਂ ਆਪਸ ਵਿੱਚ ਗੱਲ ਕਰਦੀਆਂ ਵੀ ਬੀਜੀ ਦੁਪਹਿਰੇ ਦਰਵਾਜ਼ੇ 'ਚ ਪਈ ਹੁੰਦੀ ਆ, ਕਈ ਵਾਰੀ ਨੀਂਦ ਆ ਜਾਂਦੀ ਆ, ਵੀ ਲੋਕ ਤਾਂ ਹੱਥਾਂ 'ਚੋਂ ਖੋਹੰਦੇ ਫਿਰਦੇ ਆ, ਕਿਤੇ ਬੀਬੀ ਨੂੰ ਕੋਈ ਨੁਕਸਾਨ ਨਾ ਕਰ ਜੇ। ਤੇ ਪਰ ਉਹ ਕਹਿੰਦੀਆਂ ਨਹੀਂ ਸੀ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀ ਵੀ ਜੇ ਅਸੀਂ ਕਿਹਾ ਤਾਂ ਬੀਬੀ ਕਹੂਗੀ ਵੀ ਆਪ ਹੀ ਪਾ ਕੇ ਆਪ ਹੀ ਲਹਾਉਂਦੀਆਂ ਨੇ। ਚਲੋ ਭਾਈ ਇੱਕ ਦਿਨ ਵਿਸਾਖੀ ਦਾ ਮੇਲਾ ਨੇੜੇ ਆਉਂਦਾ। ਵਿਸਾਖੀ ਦਾ ਜਿਹੜਾ ਮੇਨ ਮੇਲਾ ਹੁੰਦਾ 14 ਤਰੀਕ ਨੂੰ, ਉਹਦੇ 'ਚ ਹਜੇ ਦਿਨ ਰਹਿੰਦੇ ਹੁੰਦੇ ਆ 13-14 ਨੂੰ। ਤੇ ਤਲਵੰਡੀ ਵਿਸਾਖੀ ਦਾ ਮੇਲਾ ਜਦੋਂ ਭਰਦਾ ਤੇ ਉੱਥੇ ਇੱਕ ਹਫ਼ਤਾ ਪਹਿਲਾਂ ਹੀ ਰੌਣਕ ਲੱਗਣੀ ਸ਼ੁਰੂ ਹੋ ਜਾਂਦੀ ਆ। ਮੁਖਤਿਆਰ ਕੌਰ ਕੋਲ ਇੱਕ ਗੁਆਂਢਣ ਆਉਂਦੀ ਆ ਤੇ ਕਹਿੰਦੀ, ਨੀ ਭੈਣੇ, ਮੈਂ ਚਾਹੁੰਦੀ ਆ ਵੀ ਆਪਾਂ ਵਿਸਾਖੀ ਦੇ ਮੱਥਾ ਟੇਕ ਕੇ ਆਈਏ ਮੇਲੇ 'ਤੇ। ਉਹ ਕਹਿੰਦੀ ਕਿ ਵੀ ਵਿਸਾਖੀ 'ਚ ਤਾਂ ਹਜੇ 3-4 ਦਿਨ ਪਏ ਆ। ਉਹ ਕਹਿੰਦੀ, ਵਿਸਾਖੀ ਵਾਲੇ ਦਿਨ ਤਾਂ ਨਹੀਂ ਆਪਣੇ ਤੋਂ ਜਾਈਦਾ, ਬੁੜਾ ਸਰੀਰ ਆਪਣਾ, ਭੀੜ ਹੁੰਦੀ ਆ ਬਾਹਲੀ ਤੇ ਇੱਕ ਗਰਮੀ ਹੁੰਦੀ ਆ, ਵੀ ਆਪਾਂ ਪਹਿਲਾਂ ਮੱਥਾ ਟੇਕ ਕੇ ਆਈਏ। ਉਹ ਕਹਿੰਦੀ, ਚੱਲ ਫਿਰ ਅੱਜ ਦਾ ਦਿਨ ਤਾਂ ਗਿਆ, ਆਪਾਂ ਕੱਲ੍ਹ ਨੂੰ ਚੱਲਾਂਗੇ। ਚਲੋ ਮੁਖਤਿਆਰ ਕੌਰ ਆਪਣੀ ਗੁਆਂਢਣ ਦੇ ਨਾਲ ਤਿਆਰ ਹੋ ਜਾਂਦੀ ਆ। ਅਗਲੇ ਦਿਨ ਉਹ ਵਿਸਾਖੀ 'ਤੇ ਮੱਥਾ ਟੇਕਣ ਜਾਂਦੀਆਂ, ਤਲਵੰਡੀ ਪਹੁੰਚਦੀਆਂ ਨੇ। ਵਿਸਾਖੀ 'ਤੇ ਮੱਥਾ ਟੇਕ ਕੇ ਤੇ ਚਲੋ ਪ੍ਰਸ਼ਾਦ ਲੈਂਦੀਆਂ ਨੇ, ਲੰਗਰ ਪਾਣੀ ਛਕਦੀਆਂ, ਇਸ਼ਨਾਨ ਪਾਣੀ ਕਰਦੀਆਂ। ਤੇ ਉਸ ਤੋਂ ਬਾਅਦ ਉਹ ਮੱਥਾ ਟੇਕ ਕੇ ਜਦੋਂ ਵਾਪਸ ਮੁੜ ਕੇ ਆਉਂਦੀਆਂ ਨੇ ਤੇ ਉਹ ਕਹਿੰਦੀ, ਨੀ ਮੈਂ ਆਪਦੇ ਨੂੰਹਾਂ ਵਾਸਤੇ ਤੇ ਪੋਤੇ ਪੋਤੀਆਂ ਲਈ ਕੁਛ ਲੈ ਲਵਾਂ। ਚਲੋ ਗੁਆਂਢਣ ਵੀ ਦੇਖਣ ਲੱਗ ਜਾਂਦੀ ਹੈ, ਬੁੜੀਆਂ ਨੂੰ ਆਦਤ ਹੁੰਦੀ ਹੈ, ਕਿਸੇ ਨੇ ਛੱਲੇ ਵੇਖ ਲਏ, ਕਿਸੇ ਨੇ ਕੜੇ ਵੇਖ ਲਏ, ਜੋ ਚੀਜ਼ਾਂ ਉਹਨਾਂ ਨੂੰ ਲੱਗਦੀਆਂ। ਤੇ ਮੁਖਤਿਆਰ ਕੌਰ ਆ ਜਿਹੜੀ, ਉਹ ਕਾਫੀ ਕੜੇ ਕੁੜੇ ਆਪਣੇ ਘਰ ਦੇ ਪਰਿਵਾਰਕ ਮੈਂਬਰਾਂ ਵਾਸਤੇ ਲੈ ਲੈਂਦੀ ਆ ਤੇ ਉਹ ਪੈਸੇ ਦੇਣ ਲੱਗਦੀ ਆ। ਜਦੋਂ ਉਹ ਪੈਸੇ ਕੱਢਦੀ ਆ ਨਾ ਜੇਬ 'ਚੋਂ, ਉਹਦੀ ਆਦਤ ਸੀ ਵੀ ਉਹਦੇ ਅੰਦਰ ਮਤਲਬ ਇੱਕ ਅੰਡਰ ਸ਼ਰਟ ਪਾਈ ਹੁੰਦੀ ਸੀ, ਉਹਦੇ 'ਚ ਉਹ ਜੇਬ ਲੱਗੀ ਹੁੰਦੀ ਸੀ ਤੇ ਜੇਬ 'ਤੇ ਬਕਸੂਆ, ਜਿਹਨੂੰ ਆਪਾਂ ਸੂਈ ਪਿੰਨ ਕਹਿ ਦਿੰਦੇ ਹਾਂ, ਉਹ ਲੱਗਿਆ ਹੋਇਆ ਸੀ। ਚਲੋ ਉਹ ਬਕਸੂਆ ਖੋਲ੍ਹ ਕੇ ਜਦੋਂ ਪੈਸੇ ਕੱਢਣ ਲੱਗਦੀ ਆ, ਉਹ ਪੈਸੇ ਕੱਢਦੇ ਕੱਢਦੇ ਨਾ ਉਹਦੇ ਕੋਲ ਪੈਸੇ ਵਾਹਵਾ ਹੁੰਦੇ, ਉਹ ਪੈਸੇ ਉਹਦੇ ਨਿਕਲ ਕੇ ਡਿੱਗ ਜਾਂਦੇ ਆ ਜੇਬ 'ਚੋਂ। ਤੇ ਚਲ ਗੁਆਂਢਣ ਆ ਜਿਹੜੀ, ਉਹ ਬੋਝਕਦੇ ਨੇ ਚੱਕ ਕੇ ਉਹਨੂੰ ਕਹਿੰਦੀ ਆ, ਭੈਣੇ ਪੈਸੇ ਡਿੱਗ ਪਏ ਤੇਰੇ। ਤੇ ਉੱਥੇ ਨਾ ਆਸੇ-ਪਾਸੇ ਕੋਈ ਨਸ਼ੇੜੀ ਮੁੰਡੇ ਹੁੰਦੇ ਆ, ਉਹਨਾਂ ਦੀ ਨਿਗਾਹ ਹੁੰਦੀ ਆ ਤੇ ਉਹ ਵੇਖਦੇ ਆ ਵੀ ਬੁੜੀ ਕੋਲੇ ਪੈਸੇ ਵੀ ਵਾਹਵਾ ਨੇ ਤੇ ਸੋਨਾ ਵੀ ਪਾਇਆ ਕੰਨਾਂ 'ਚ ਵੀ ਤੇ ਬਾਹਾਂ 'ਚ ਵੀ, ਵੀ ਜਿਹੜੇ ਹਿਸਾਬ ਨਾਲ ਪੈਸੇ ਆ ਵੀ ਕੰਨਾਂ 'ਚ ਵੀ ਸੋਨੇ ਦੀਆਂ ਵਾਲੀਆਂ ਹੀ ਲੱਗਦੀਆਂ ਨੇ, ਤੇ ਉਹ ਨਿਗਾਹ ਰੱਖਦੇ ਆ। ਚਲੋ ਮੁਖਤਿਆਰ ਕੌਰ ਉਹਨੂੰ ਭਾਈ ਨੂੰ ਪੈਸੇ ਦੇ ਕੇ, ਦੁਕਾਨ ਵਾਲੇ ਨੂੰ ਸਮਾਨ ਪੈਕ ਕਰਾ ਕੇ ਤੇ ਉੱਥੋਂ ਚੱਲਣ ਲੱਗਦੀ ਆ। ਜਾਂਦੀਆਂ ਨੇ ਦੋਨੋਂ, ਦਰਾਣੀ ਜਠਾਣੀ ਲੱਗਦੀਆਂ ਸੀ, ਤੇ ਜਾਂਦੀਆਂ ਜਾਂਦੀਆਂ ਤੇ ਅੱਗੇ ਉਹ ਕਹਿੰਦੀ ਕਿ ਭੈਣੇ ਹੁਣ ਨਾ ਧੁੱਪ ਜ਼ਿਆਦਾ ਹੋ ਗਈ, ਗਰਮੀ, ਆਪਾਂ ਬੱਸ ਅੱਡੇ ਤੱਕ ਜਾਣ ਵਾਸਤੇ ਆਟੋ ਨਾ ਲੈ ਲਈਏ। ਮੁਖਤਿਆਰ ਕੌਰ ਕਹਿੰਦੀ ਜੀ ਤਾਂ ਮੇਰਾ ਵੀ ਕਰਦਾ ਆਟੋ ਲੈ ਲਈਏ, ਪਰ ਕਹਿੰਦੀ ਬਾਹਲੀ ਦੂਰ ਵੀ ਨਹੀਂ ਅੱਡਾ, ਚੱਲ ਆਪਾਂ ਤੁਰੀਆਂ ਚੱਲਦੀਆਂ, ਵਿੱਚ ਬਹਿ ਜਿਆ ਕਰਾਂਗੇ, ਦਮ ਲੈ ਲਿਆ ਕਰਾਂਗੇ। ਚੱਲ ਭਈ ਦੋਨੋਂ ਜਾਣੀਆਂ ਨਾ ਉਹ ਤੁਰਨ ਲੱਗਦੀਆਂ ਨੇਗੀਆਂ ਤੇ ਤੁਰਦੇ ਤੁਰਦੇ ਉਹਨਾਂ ਨੂੰ ਗਰਮੀ ਆ ਜਾਂਦੀ ਆ ਤੇ ਉਹ ਇੱਕ ਸਾਈਡ 'ਤੇ ਥੜਾ ਜਿਹਾ ਬਣਿਆ ਹੁੰਦਾ ਪਿੱਪਲ ਦਾ ਦਰਖਤ, ਥੜੇ ਥੱਲੇ ਨਾ ਕਾਫੀ ਲੋਕ ਆ ਜਿਹੜੇ ਬੈਠੇ ਹੁੰਦੇ ਆ ਤੇ ਉਹ ਵੀ ਸਾਈਡ 'ਤੇ ਬਹਿ ਜਾਂਦੀਆਂ ਨੇ। ਬੈਠੀਆਂ ਬੈਠੀਆਂ ਤੇ ਮੋਟਰਸਾਈਕਲ 'ਤੇ ਦੋ ਮੁੰਡੇ ਆਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਬੇਬੇ ਤੁਸੀਂ ਭਲਾ ਫਲਾਣੇ ਪਿੰਡ ਜਾਣਾ? ਉਹ ਕਹਿੰਦੀ ਕਿ ਹਾਂ ਪੁੱਤ, ਅਸੀਂ ਫਲਾਣੇ ਪਿੰਡ ਹੀ ਜਾਣਾ। ਕਹਿੰਦਾ ਵੀ ਅਸੀਂ ਵੀ ਉੱਧਰ ਨੂੰ ਜਾਂਦੇ ਸੀ, ਜੇ ਤੁਸੀਂ ਸਾਡੇ ਨਾਲ ਜਾਣਾ ਤਾਂ। ਤੇ ਉਹ ਕਹਿੰਦੀ ਕਿ ਪੁੱਤ ਅਸੀਂ ਤਾਂ ਹੈਗੀਆਂ ਗੀਆਂ ਦੋ ਜਾਣੀਆਂ, ਵੀ ਸਾਡੇ ਤੋਂ ਮੋਟਰਸਾਈਕਲ 'ਤੇ ਬੈਠਿਆ ਨਹੀਂ ਜਾਣਾ। ਚਲੋ ਪੁੱਛ ਕੇ ਵਗ ਜਾਂਦੇ ਆ ਤੇ ਉਹ ਕਹਿੰਦਾ ਕਿ ਫਿਰ ਐਂ ਕਰਦਾ ਵੀ ਅੱਡੇ ਤੱਕ ਛੱਡ ਆਉਣਾ। ਕਹਿੰਦੀ ਨਾ ਵੀ ਹਜੇ ਅਸੀਂ ਜਾਣਾ ਨੀਗਾ, ਚੱਲ ਅਸੀਂ ਵੇਖਦੇ ਆਂਗੇ ਵੀ ਨਹੀਂ ਤਾਂ ਅਸੀਂ ਹੌਲੀ ਹੌਲੀ ਤੁਰ ਕੇ ਜਾ ਵੜਾਂਗੇ। ਉਹਨਾਂ ਨੂੰ ਚੱਲ ਜਵਾਬ ਦੇ ਦਿੰਦੀਆਂ ਤੇ ਉਹ ਬੰਦਾ ਜਿਹੜਾ ਮੁੜ ਜਾਂਦਾ। ਉਸ ਤੋਂ ਬਾਅਦ 10 ਕੁ ਮਿੰਟ ਉਹ ਬੈਠੀਆਂ ਹੁੰਦੀਆਂ, ਜਦੋਂ ਉੱਠ ਕੇ ਫੇਰ ਤੁਰਨ ਲੱਗਦੀਆਂ, ਤੁਰ ਪੈਂਦੀਆਂ ਜਦੋਂ ਉਹ, ਤੇ ਇੱਕ ਨਾ ਗੱਡੀ 'ਤੇ ਇੱਕ ਮੁੰਡਾ ਤੇ ਇੱਕ ਕੁੜੀ ਆਉਂਦੇ ਆ, ਵਧੀਆ ਸੋਹਣੇ ਹੁੰਦੇ ਆ ਦੇਖਣ 'ਚ। ਉਹ ਮੁੰਡਾ ਤੇ ਕੁੜੀ ਚੱਲ ਗੱਡੀ ਰੋਕ ਕੇ ਤੇ ਮੁਖਤਿਆਰ ਕੌਰ ਨੂੰ ਕਹਿੰਦੇ ਕਿ ਬੇਬੇ ਤੇਰਾ ਨਾਂ ਭਲਾ ਮੁਖਤਿਆਰ ਕੌਰ ਆ ਨਾ? ਉਹ ਕਹਿੰਦੀ ਕਿ ਹਾਂ ਪੁੱਤ, ਮੈਨੂੰ ਪਛਾਣ ਨਹੀਂ ਆਈ। ਕਹਿੰਦੇ ਫਲਾਣੇ ਪਿੰਡ ਦੀ ਆ ਤੂੰ? ਉਹ ਕਹਿੰਦੇ ਹਾਂ। ਬੇਬੇ ਅਸੀਂ ਵੀ ਉੱਧਰ ਹੀ ਚੱਲੇ ਸੀਗੇ, ਅਸੀਂ ਫਲਾਨਿਆਂ ਦੇ ਰਿਸ਼ਤੇਦਾਰ ਆਂਗੇ ਤੇ ਜੇ ਤੁਸੀਂ ਸਾਡੇ ਨਾਲ ਜਾਣਾ ਤਾਂ ਆ ਜਾਓ। ਹੁਣ ਮੁਖਤਿਆਰ ਕੌਰ ਆਪਣੀ ਗੁਆਂਢਣ ਨੂੰ ਕਹਿੰਦੀ ਹੈ ਕਿ ਹਾਂ, ਆਪਣੀ ਗਲੀ 'ਚੋਂ ਦੂਜੀ ਗਲੀ 'ਚ ਤਾਂ ਉਹਨਾਂ ਦਾ ਘਰ ਆ, ਵੀ ਇਹ ਆਪਾਂ ਨੂੰ ਜਾਣਦੇ ਹੋਣਗੇ, ਚੱਲ ਆਪਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਜਾਣਦੇ, ਤੇ ਵੀ ਐਂ ਕਰ ਚੱਲ ਇਹਦੇ ਨਾਲ ਬਹਿ ਜਾਂਦੇ ਹਾਂ। ਚਲੋ ਮੁਖਤਿਆਰ ਕੌਰ ਤੇ ਉਹ ਬੁੜੀ ਆ ਜਿਹੜੀ ਉਹਦੀ ਗੁਆਂਢਣ, ਦੋਨੋਂ ਕਾਰ ਵਾਲੇ ਨਾਲ ਬਹਿ ਜਾਂਦੀਆਂ। ਕਾਰ ਵਾਲੇ ਨਾਲ ਬਹਿੰਦੀਆਂ ਤੇ ਕਾਫੀ ਅੱਗੇ ਕਾਰ ਚਲੀ ਜਾਂਦੀ ਆ ਤੇ ਗੱਲਾਂ ਬਾਤਾਂ ਕਰਦੇ ਆ, ਪੁੱਤ ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ। ਉਹ ਕਹਿੰਦਾ ਕਿ ਬੇਬੇ ਤੁਸੀਂ ਦਰਵਾਜ਼ੇ 'ਚ ਬੈਠੇ ਹੁੰਦੇ ਹੋ, ਮੈਂ ਤੁਹਾਨੂੰ ਜਾਣਦਾ ਆ, ਸਾਡੀ ਰਿਸ਼ਤੇਦਾਰੀ ਆ ਉੱਥੇ, ਵੀ ਤਾਂ ਮੈਂ ਤਾਂ ਪਛਾਣ ਲਿਆ। ਉਹ ਕਹਿੰਦੀ ਚੱਲ ਪੁੱਤ ਬਾਹਲਾ ਵਧੀਆ ਕੀਤਾ, ਨਹੀਂ ਅਸੀਂ ਬੱਸਾਂ 'ਤੇ ਜਾਂਦੇ ਵੀ ਸਾਨੂੰ ਕੀ ਪਤਾ ਲੱਗਣਾ ਸੀਗਾ, ਹੈ ਨਾ। ਤੇ ਚਲੋ ਭਈ ਰਸਤੇ ਦੇ ਵਿੱਚ ਨਾ ਇੱਕ ਮੁੰਡਾ ਜਿਹੜਾ ਉਹ ਕਾਰ ਨੂੰ ਹੱਥ ਦਿੰਦਾ ਤੇ ਉਹ ਕਾਰ ਰੋਕ ਲੈਂਦਾ ਮੁੰਡਾ ਕਾਰ ਚਲਾਉਣ ਵਾਲਾ, ਤੇ ਉਹਨੂੰ ਕਹਿੰਦਾ ਕਿ ਬੇਬੇ ਤੁਸੀਂ ਮਾੜੀਆਂ ਜਿਹੀਆਂ ਸਾਈਡ ਸਾਈਡ 'ਤੇ ਹੋ ਜਾਓ, ਵੀ ਸਾਡੇ ਨਾਲ ਇੱਕ ਬੰਦੇ ਨੇ ਚੜ੍ਹਨਾ, ਸਾਡੇ ਨਾਲ ਦੇ ਹੀ ਆ। ਚਲੋ ਭਈ ਉਹ ਮੁੰਡਾ ਜਿਹੜਾ ਬੇਬੇ ਹੋਰੀਆਂ ਦੇ ਨਾਲ ਪਿੱਛੇ ਕਾਰ ਦੇ ਵਿੱਚ ਬਹਿ ਜਾਂਦਾ ਤੇ ਕਾਰ ਨੂੰ 5 ਕੁ ਮਿੰਟ ਹੋਏ ਹੁੰਦੇ ਆ ਚੱਲੀ ਨੂੰ, ਤੇ ਉਹ ਮੁੰਡਾ ਜਿਹੜਾ ਉਹ ਕੁਛ ਨਾ ਉਹਨਾਂ ਨੂੰ ਦੋਨਾਂ ਨੂੰ ਸੰਘਾ ਦਿੰਦਾ।
ਦੋਨਾਂ ਨੂੰ ਸੰਘਾ ਦਿੰਦਾ ਤੇ ਉਹਨਾਂ ਤਾਂ ਮਤਲਬ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਗਿਆ, ਉਹ ਅੱਖਾਂ ਉਹਨਾਂ ਦੀਆਂ ਖੁੱਲ੍ਹੀਆਂ ਹੁੰਦੀਆਂ। ਤੇ ਚੱਲ ਮੁਖਤਿਆਰ ਕੌਰ ਦੇ ਜੇਬ 'ਚ ਜਿਹੜੇ ਪੈਸੇ ਹੁੰਦੇ ਆ ਉਹ ਲੁੱਟ ਲੈਂਦੇ ਆ, ਸੋਨੇ ਦੀਆਂ ਵਾਲੀਆਂ ਤੇ ਚੂੜੀਆਂ ਲਾਹ ਕੇ ਤੇ ਉਹਨਾਂ ਨੂੰ ਉੱਥੇ ਹੀ ਗੱਡੀ 'ਚੋਂ ਉਤਾਰ ਦਿੰਦੇ ਆ। ਗੱਡੀ 'ਚੋਂ ਉਤਾਰ ਕੇ ਰਸਤੇ 'ਚੋਂ ਤੇ ਗੱਡੀ ਲੈ ਕੇ ਭੱਜ ਜਾਂਦੇ ਆ। ਤੇ ਮੁਖਤਿਆਰ ਕੌਰ ਨੂੰ ਤੇ ਉਹਦੀ ਗੁਆਂਢਣ ਨੂੰ ਕੋਈ ਸੁਰਤ ਨਹੀਂ ਹੁੰਦੀ, ਡੌਰ ਭੌਰ ਜਿਹੀਆਂ ਹੋਈਆਂ ਹੁੰਦੀਆਂ। ਊਂ ਤਾਂ ਉਹਨਾਂ ਨੂੰ ਪਤਾ ਲੱਗ ਰਿਹਾ ਸੀ ਵੀ ਸਾਡਾ ਵੀ ਮੇਰਾ ਲਾਹ ਲਿਆ ਸੋਨਾ, ਪਰ ਉਹ ਨਾ ਤਾਂ ਉਹ ਤੋਂ ਬੋਲਿਆ ਗਿਆ, ਰੌਲਾ ਪਾਇਆ ਗਿਆ, ਤੇ ਨਾ ਹੀ ਉਹਦੇ ਤੋਂ ਕੁਛ ਮਤਲਬ ਵਿਰੋਧ ਉਹ ਕਰ ਸਕੀਆਂ। ਚਲੋ ਉੱਥੇ ਬੈਠੀਆਂ ਤੇ ਉਸ ਤੋਂ ਬਾਅਦ ਨਾ ਥੋੜ੍ਹੇ ਜਿਹੇ ਟਾਈਮ ਬਾਅਦ ਇੱਕ ਗੱਡੀ ਆਉਂਦੀ ਆ ਤੇ ਉਹ ਗੱਡੀ 'ਤੇ ਪਰਿਵਾਰ ਹੁੰਦਾ ਕੋਈ। ਉਹ ਗੱਡੀ ਵਾਲੇ ਵੇਖਦੇ ਆ ਵੀ ਸਿਖਰ ਦੁਪਹਿਰੇ ਦੋ ਬਜ਼ੁਰਗ ਔਰਤਾਂ ਵੀ ਇੱਥੇ ਕਿਵੇਂ। ਚਲੋ ਗੱਡੀ ਰੋਕ ਲੈਂਦੇ ਆ। ਗੱਡੀ ਰੋਕ ਕੇ ਉਹ ਉਹਨਾਂ ਕੋਲ ਆਉਂਦੇ ਵੀ ਬੇਬੇ, ਬੇਬੇ, ਤੇ ਹਾਂ ਪੁੱਤ, ਹਾਂ ਪੁੱਤ, ਐਂ ਜੇ ਕਰਦੀ ਆ। ਬੇਬੇ ਤੁਸੀਂ ਸਿਖਰ ਦੁਪਹਿਰੇ ਇੱਥੇ ਕਿਵੇਂ? ਪੁੱਤ ਲੁੱਟ ਲਿਆ, ਪੁੱਤ ਲੁੱਟ ਲਿਆ। ਜਦੋਂ ਮੁਖਤਿਆਰ ਕੌਰ ਐਂ ਕਹਿੰਦੀ ਆ ਤੇ ਉਹ ਮੁੰਡੇ ਨੂੰ ਨਾ ਸਮਝ ਲੱਗ ਗਈ ਸੀ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵੇਖਦੇ ਆ, ਸੁਣਦੇ ਆ ਆਸੇ-ਪਾਸੇ ਵੀ ਫਲਾਣੇ ਪਿੰਡ ਬੱਸ 'ਚੋਂ ਰਿੰਗ ਲਾਹ ਲਏ, ਉਹਨੂੰ ਮਤਲਬ ਬੇਹੋਸ਼ ਕਰਤਾ, ਗੱਡੀ 'ਚ ਬਿਠਾ ਲਿਆ। ਤੇ ਉਹ ਕਹਿੰਦਾ ਕਿ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਭਗਵਾਨੇ ਗੱਲ ਤਾਂ ਉਹੀ ਹੋ ਗਈ, ਬੇਬੇ ਨਾਲ ਵੀ ਉਹੀ ਗੱਲ ਹੋਈ ਲੱਗਦੀ ਆ, ਚੱਲ ਐਂ ਕਰ ਤੂੰ ਇਹਨਾਂ ਨੂੰ ਗੱਡੀ 'ਚ ਬਿਠਾ। ਚੱਲ ਵੀ ਉਹਨਾਂ ਨੂੰ ਦੋਨਾਂ ਨੂੰ ਗੱਡੀ 'ਚ ਬਿਠਾਉਂਦੇ ਆ ਉਹ ਦੋਨੋਂ ਜੀ। ਗੱਡੀ 'ਚ ਬਿਠਾ ਕੇ ਚੱਲ ਉਹਦੇ ਘਰ ਵਾਲੀ ਉਹਨੂੰ ਪਾਣੀ ਦਿੰਦੀ ਆ। ਪਾਣੀ ਦੇ ਕੇ ਤੇ ਉਸ ਤੋਂ ਬਾਅਦ ਉਹਨਾਂ ਸਿੱਧੇ ਹਸਪਤਾਲ ਚਲੇ ਜਾਂਦੇ ਆ। ਹਸਪਤਾਲ ਦੇ ਵਿੱਚ ਜਾ ਕੇ ਡਾਕਟਰ ਨੂੰ ਦੱਸਦੇ ਆ ਵੀ ਸ਼ਾਇਦ ਮਾਈਆਂ ਮੇਲੇ ਤੋਂ ਆਈਆਂ ਸੀ, ਵੀ ਇਹਨਾਂ ਨਾਲ ਤਾਂ ਸ਼ਾਇਦ ਕੋਈ ਵਾਰਦਾਤ ਹੋ ਗਈ। ਤੇ ਡਾਕਟਰ ਜਦੋਂ ਵੇਖਦਾ ਵੀ ਡਾਕਟਰ ਕਹਿੰਦੇ ਵੀ ਹਾਂ ਇਹਨਾਂ ਨੂੰ ਕੋਈ ਨਸ਼ੀਲੀ ਚੀਜ਼ ਆ ਜਿਹੜੀ ਉਹ ਸੁੰਘਾਈ ਗਈ ਆ। ਨਾ ਤਾਂ ਉਹ ਬੇਹੋਸ਼ ਸੀ ਜੀ, ਪਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ। ਚਲੋ ਡਾਕਟਰ ਨਾ ਉਹਨਾਂ ਨੂੰ ਥੋੜ੍ਹੀ ਦਵਾਈ ਦਿੰਦੇ ਆ। ਦਵਾਈ ਦੇ ਕੇ ਉੱਥੇ ਬੈੱਡ 'ਤੇ ਲਟਾਉਂਦੇ ਆ ਤੇ ਅੱਧੇ ਕੁ ਘੰਟੇ ਬਾਅਦ ਮੁਖਤਿਆਰ ਕੌਰ ਨੂੰ ਤੇ ਉਹਦੀ ਗੁਆਂਢਣ ਨੂੰ ਕਾਫੀ ਸੁਰਤ ਆ ਜਾਂਦੀ ਆ। ਤੇ ਚੱਲ ਉਹ ਜਿਹੜਾ ਉਹਨਾਂ ਨੂੰ ਪੁੱਛਦਾ ਬੰਦਾ ਵੀ ਬੇਬੇ ਤੁਸੀਂ ਕਿੱਥੋਂ ਹੋ? ਕਹਿੰਦੀ ਪੁੱਤ ਅਸੀਂ ਤਾਂ ਨਾਲ ਦੇ ਪਿੰਡ ਤੋਂ ਹੀ ਆ, ਭਾਗੀ ਬਾਂਦਰ ਤੋਂ। ਉਹ ਕਹਿੰਦਾ ਕਿ ਕੀ ਹੋ ਗਿਆ ਤੁਹਾਡੇ ਨਾਲ? ਕਹਿੰਦੀ ਪੁੱਤ ਮੈਨੂੰ ਨਹੀਂ ਪਤਾ ਕੀ ਹੋ ਗਿਆ, ਪਰ ਉਹ ਝਾਕਦੀ। ਉਹ ਕਹਿੰਦੀ ਵੀ ਨਾ ਤਾਂ ਮੇਰੇ ਸੋਨੇ ਦੀਆਂ ਚੂੜੀਆਂ, ਨਾ ਮੇਰੀਆਂ ਬਾਲੀਆਂ, ਵੀ ਸਾਨੂੰ ਇੰਨਾ ਪਤਾ ਵੀ ਸਾਨੂੰ ਇੱਕ ਮੁੰਡੇ ਤੇ ਕੁੜੀ ਨੇ ਗੱਡੀ 'ਚ ਬਿਠਾਇਆ ਸੀਗਾ, ਉਹ ਸਾਨੂੰ ਜਾਣਦਾ ਸੀ, ਅਸੀਂ ਤਾਂ ਉਹਨੂੰ ਜਾਣਦੀਆਂ ਨਹੀਂ ਸੀ। ਤੇ ਰਸਤੇ 'ਚ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਦਾ ਇੱਕ ਹੋਰ ਮੁੰਡਾ ਚੜ੍ਹੋ, ਵੀ ਉਹ ਤੋਂ ਬਾਅਦ ਨਹੀਂ ਸਾਨੂੰ ਪਤਾ ਲੱਗਿਆ, ਵੀ ਉਹ ਇੱਕ ਵਾਰੀ ਉਹਨੇ ਸਾਡੇ ਮੂੰਹ ਵੱਲ ਰੁਮਾਲ ਜਿਹਾ ਜ਼ਰੂਰ ਕਰਿਆ ਸੀ ਵੀ, ਪਰ ਪਤਾ ਨਹੀਂ ਲੱਗਿਆ। ਉਹ ਕਹਿੰਦਾ ਬੇਬੇ ਮੈਂ ਸਮਝ ਗਿਆ, ਤੁਹਾਡੇ ਨਾਲ ਵੀ ਉਹੀ ਘਟਨਾ ਹੋ ਗਈ। ਪਿਛਲੇ ਮਹੀਨੇ ਸਾਡੀ ਰਿਸ਼ਤੇਦਾਰੀ ਦੇ ਵਿੱਚ, ਸਾਡੇ ਰਿਸ਼ਤੇਦਾਰੀ 'ਚ ਕੋਈ ਬੇਬੇ ਆ ਰਹੀ ਸੀ, ਬੱਸ ਦੇ ਵਿੱਚ ਹੋਈ ਸੀ ਉਹਦੇ ਨਾਲ ਇਹ ਘਟਨਾ, ਉਹਨੂੰ ਵੀ ਗੱਡੀ 'ਚ ਬਿਠਾ ਲਿਆ ਸੀ। ਤੇ ਚੱਲ ਬੇਬੇ ਮੈਂ ਤੈਨੂੰ ਛੱਡ ਕੇ ਆਉਣਾ। ਤੇ ਉਹ ਬੰਦਾ ਵਿਚਾਰਾ ਫਿਰ ਉਹਨਾਂ ਨੂੰ ਦੋਨਾਂ ਨੂੰ ਗੱਡੀ 'ਚ ਬਿਠਾ ਕੇ ਘਰੇ ਲੈ ਕੇ ਆਉਂਦਾ। ਘਰ ਦੱਸ ਦਿੰਦੀਆਂ ਉਹ, ਭਾਗੀ ਬਾਂਦਰ ਪਹੁੰਚ ਜਾਂਦੇ ਆ। ਤੇ ਘਰ ਦੇ ਵਿੱਚ ਆ ਕੇ ਚਲੋ ਮੁਖਤਿਆਰ ਕੌਰ ਦੀਆਂ ਨੂੰਹਾਂ ਜਿਹੜੀਆਂ ਉਹ ਹੈਰਾਨ ਹੁੰਦੀਆਂ ਵੀ ਬੇਬੇ ਗਈ ਤਾਂ ਬੱਸ 'ਤੇ ਸੀ, ਗੱਡੀ 'ਤੇ ਕਿਵੇਂ? ਚੱਲ ਭਈ ਪਰ ਸਮਝ ਉਹ ਵੀ ਜਾਂਦੀਆਂ ਬੇਬੇ ਨੂੰ ਘਬਰਾਈ ਹੋਈ ਦੇਖ ਕੇ, ਤੇ ਐਡੇ ਐਡੇ ਜਿਹੜੇ ਰਿੰਗ ਦੀਂਹਦੇ ਸੀ ਦੂਰੋਂ ਚਮਕਦੇ ਸੀ ਉਹ ਹੈ ਨਹੀਂ ਸੀ, ਤੇ ਨੂੰਹਾਂ ਦਾ ਮੱਥਾ ਠਣਕ ਜਾਂਦਾ। ਤੇ ਚੱਲ ਉਹ ਕਹਿੰਦੀਆਂ ਕਿ ਬੇਬੇ ਕਿਵੇਂ ਠੀਕ ਆ? ਤੇ ਰੋਣ ਲੱਗ ਜਾਂਦੀ ਆ ਉਹ। ਤੇ ਉਹ ਬੰਦਾ ਜਿਹੜਾ ਇਸ਼ਾਰੇ ਨਾਲ ਦੱਸ ਦਿੰਦਾ, ਉਹ ਕਹਿੰਦਾ ਵੀ ਬੇਬੇ ਨਾਲ ਤਾਂ ਘਟਨਾ ਵਾਪਰ ਗਈ। ਤੇ ਉਹ ਕਹਿੰਦੀਆਂ ਬੇਬੇ ਤੇਰੀਆਂ ਚੂੜੀਆਂ ਤੇ ਤੇਰੇ ਰਿੰਗ।
ਕਹਿੰਦੀ, ਪੁੱਤ, ਬਸ ਉਹੀ ਗੱਲ ਹੋ ਗਈ। ਕਹਿੰਦੀ, ਮੈਨੂੰ ਕਈਆਂ ਨੇ ਕਿਹਾ ਸੀ ਵੀ ਤੂੰ ਨਾ ਪਾਇਆ ਕਰ। ਕਹਿੰਦੀ, ਮੈਂ ਕਿਹਾ ਸੀ ਮੇਰੇ ਕੌਣ ਨੇੜੇ ਲੱਗ ਜੂ, ਵੀ ਮੈਂ ਤਾਂ ਜਰਵਾਣੀ ਬੁੜੀ ਆ, ਵੀ ਮੈਂ ਤਾਂ ਦੋ ਜਾਣਿਆਂ ਨੂੰ ਕਿਹੜਾ ਨਾ ਫੈਂਟ ਦਿਆਂ। ਪਰ ਕਹਿੰਦੀ ਉਹਨਾਂ ਨੇ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ। ਉਹ ਕਹਿੰਦੀ, ਚੱਲ ਕੋਈ ਨਾ ਬੇਬੇ, ਸ਼ੁਕਰ ਹੋਇਆ ਤੇਰੀ ਜਾਨ ਬਚ ਗਈ ਨਾ, ਵੀ ਕੋਈ ਨਾ, ਸੋਨਾ ਗਿਆ ਤਾਂ ਗਿਆ, ਤੂੰ ਸਾਨੂੰ ਸੋਨਾ ਤੈਨੂੰ ਸੋਨਾ ਸਾਨੂੰ ਤੇਰੇ ਨਾਲੋਂ ਵੱਧ ਪਿਆਰਾ ਨਹੀਂ ਹੈਗਾ, ਕੋਈ ਨਾ। ਤੇ ਉਹਨੂੰ ਚੱਲ ਪਾਣੀ ਦਿੰਦੀਆਂ, ਉਹਨਾਂ ਦਾ ਵੀ ਧੰਨਵਾਦ ਕਰਦੀਆਂ ਨੇ। ਫਿਰ ਉਹ ਆਪਦੇ ਘਰ ਵਾਲਿਆਂ ਨੂੰ ਫੋਨ ਕਰਦੀਆਂ, ਉਹ ਖੇਤ ਕਣਕ ਵੱਢਦੇ ਹੁੰਦੇ ਆ, ਉਹ ਆਉਂਦੇ ਆ। ਚਲੋ ਉਹ ਆ ਕੇ ਵਿਚਾਰੇ ਉਸ ਬੰਦੇ ਦਾ ਧੰਨਵਾਦ ਕਰਦੇ ਆ। ਉਹ ਬੰਦਾ ਉੱਥੋਂ ਕਾਫੀ 15-20 ਕਿਲੋਮੀਟਰ ਦੂਰ ਪਿੰਡ ਦਾ ਸੀਗਾ ਤੇ ਉਹ ਕਹਿੰਦੇ ਕਿ ਪੁਲਿਸ ਰਿਪੋਰਟ ਤੁਸੀਂ ਕਰਵਾ ਦਿਓ। ਚਲੋ ਮੁਖਤਿਆਰ ਕੌਰ ਨੂੰ ਤੇ ਉਹਦੀ ਗੁਆਂਢਣ ਨੂੰ ਲੈ ਕੇ ਉਹਦਾ ਮੁੰਡਾ ਗੱਡੀ 'ਤੇ ਜਾਂਦਾ, ਪੁਲਿਸ ਰਿਪੋਰਟ ਕਰਾ ਦਿੰਦੇ ਆ, ਸਾਰੀ ਗੱਲ ਦੱਸ ਦਿੰਦੇ ਆ। ਤੇ ਪਰ ਦੇਖੋ ਹੁਣ ਉਹ ਚੀਜ਼ਾਂ ਬਹੁਤ ਸਾਰੀਆਂ ਚੋਰੀ ਠੱਗੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ ਲੋਕ ਆ ਨਾ ਜਿਹੜੇ ਇੱਕ ਮਤਲਬ ਕਹਿ ਲਓ ਉਹਨਾਂ ਦਾ ਪੂਰਾ ਚੈਨਲ ਬਣਿਆ ਹੋਇਆ ਇਸ ਤਰ੍ਹਾਂ ਦਾ, ਵੀ ਉਹਨਾਂ ਚੌਂਕਾਂ ਦੇ ਵਿੱਚ ਖੜ੍ਹੀਆਂ ਹੋਈਆਂ ਔਰਤਾਂ ਜਿਹੜੀਆਂ ਮਤਲਬ ਕੋਈ ਮੇਨ ਰੋਡ 'ਤੇ ਚੌਂਕ ਆ, ਉੱਥੋਂ ਪਤਾ ਹੁੰਦਾ ਵੀ ਪਿੰਡਾਂ ਨੂੰ ਰਾਹ ਜਾਂਦੇ ਆ, ਔਰਤਾਂ ਖੜ੍ਹੀਆਂ ਹੁੰਦੀਆਂ। ਤੇ ਇਹੋ ਜਿਹੀ ਘਟਨਾ ਸਾਡੇ ਪਿੰਡ ਵੀ ਪਿਛਲੇ 2 ਕੁ ਮਹੀਨੇ ਪਹਿਲਾਂ ਵਾਪਰੀ ਸੀ, 2-3 ਘਟਨਾਵਾਂ ਵਾਪਰੀਆਂ ਸੀ। ਮਤਲਬ ਉਹ ਕਹਿ ਦਿੰਦੇ ਆ ਕਿ ਆ ਜਾਓ ਆਂਟੀ, ਜਾਣਦੇ ਹੁੰਦੇ ਆ ਉਹ, ਥੋੜ੍ਹਾ ਬਹੁਤਾ ਕਿਸੇ ਤੋਂ ਪਤਾ ਕਰ ਲੈਂਦੇ ਆ ਵੀ ਤੁਸੀਂ ਸੇਮੇ ਜਾਣਾ। ਉਹ ਕਹਿੰਦੀ ਵੀ ਹਾਂ, ਉਹਨਾਂ ਨੂੰ ਬਿਠਾ ਲਿਆ ਸੀ ਤੇ ਉਹਨਾਂ ਦੇ ਵੀ ਰਿੰਗ ਲਾਹ ਲਏ ਸੀਗੇ। ਮਤਲਬ ਇਹੋ ਜਿਹਾ ਕੁਛ ਸੁੰਘਾਉਂਦੇ ਆ ਉਹ ਵੀ ਉਹਦੇ ਨਾਲ ਬੰਦਾ ਵਿਰੋਧ ਨਹੀਂ ਕਰ ਸਕਦਾ ਤੇ ਜ਼ਿਆਦਾ ਬੇਹੋਸ਼ ਵੀ ਨਹੀਂ ਹੁੰਦਾ, ਫਿਰ ਉਹਨੂੰ ਉਤਾਰ ਕੇ ਚਲੇ ਜਾਂਦੇ ਆ। ਵੀ ਇੰਨੀ ਲੁੱਟ ਆ ਜਿਹੜੀ ਇਸ ਦੁਨੀਆ 'ਤੇ ਸਮਾਜ ਦੇ ਵਿੱਚ ਛਾਈ ਹੋਈ ਆ, ਵੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਬਾਹਰ ਜ਼ਿਆਦਾ ਪੈਸਾ ਕੈਸ਼ ਤੇ ਸੋਨਾ ਜਿਹੜਾ ਪਹਿਨ ਕੇ ਨਾ ਜਾਈਏ, ਕਿਉਂਕਿ ਇਹ ਨਹੀਂ ਪਤਾ ਵੀ ਇਹੀ ਸੋਨਾ ਕਦੋਂ ਸਾਡੀ ਜਾਨ ਦਾ ਦੁਸ਼ਮਣ ਬਣ ਜੇ, ਕਿਉਂਕਿ ਕਈ ਵਾਰੀ ਲੋਕ ਇਹ ਕਰਦੇ ਆ ਵੀ ਮਾਰ ਕੇ ਵੀ ਸੁੱਟ ਜਾਂਦੇ ਆ ਸੋਨੇ ਕਰਕੇ। ਤੇ ਖਾਸ ਕਰਕੇ ਔਰਤਾਂ, ਪੁਰਾਣੀਆਂ ਔਰਤਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਜ਼ਿਆਦਾ ਸੋਨਾ ਪਾ ਕੇ ਤੁਸੀਂ ਬਾਹਰ ਕਿਤੇ ਵੀ ਨਾ ਜਾਓ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।